ਹੁਣ ਇਸ ਵਾਇਰਲ ਵੀਡੀਓ ਨੇ ਭਗਵੰਤ ਮਾਨ ਨੂੰ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਫਸਾ ਦਿੱਤਾ ਹੈ। ਇਹ ਅੱਜ ਦੀ ਤਾਜ਼ੀ-ਤਾਜ਼ੀ ਵਾਇਰਲ ਹੋ ਰਹੀ ਵੀਡੀਓ ਹੈ। ਇਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਬੋਲ ਰਹੀ ਹੈ ਤੇ ਉਹ ਆਪਣੇ ਵੱਲੋਂ ਤਾਂ ਦਿੱਲੀ 'ਚ ਨਵੀਂ ਬਣੀ ਬੀਜੇਪੀ ਦੀ ਸਰਕਾਰ ਨੂੰ ਫਸਾ ਰਹੀ ਹੈ, ਪਰ ਇਸ ਵੀਡੀਓ ਦੇ ਨਾਲ ਫਸ ਅਸਲ 'ਚ ਪੰਜਾਬ 'ਚ ਭਗਵੰਤ ਮਾਨ ਸਰਕਾਰ ਵੀ ਬੁਰੀ ਤਰ੍ਹਾਂ ਰਹੀ ਹੈ। ਆਹ ਤੁਸੀਂ ਵੀਡੀਓ ਸੁਣੋ, ਬਾਕੀ ਤੁਹਾਨੂੰ ਅੱਗੇ ਦਿਖਾਵਾਂਗੇ ਕਿ ਇੱਕ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੀ ਵੀਡੀਓ ਨੇ ਨਰਿੰਦਰ ਮੋਦੀ ਸਾਹਿਬ ਤੇ ਬੀਜੇਪੀ ਨੂੰ ਬੁਰੀ ਤਰ੍ਹਾਂ ਫਸਾ ਦਿੱਤਾ ਹੈ। ਤੇ ਅੱਜ ਦੀ ਇੱਕ ਹੋਰ ਵੀਡੀਓ ਹੈ ਜਿਹਦੇ ਵਿੱਚ ਬਿਕਰਮ ਮਜੀਠੀਆ, ਉਹਨੇ ਭਗਵੰਤ ਮਾਨ ਦੇ ਉੱਪਰ ਖਾਧੀ ਪੀਤੀ ਦੇ ਸਿੱਧੇ ਦੋਸ਼ ਲਾਏ ਨੇ। ਆ ਪਹਿਲਾਂ ਸੁਣੋ, ਦਿੱਲੀ ਦੀ ਵੀਡੀਓ ਭਗਵੰਤ ਮਾਨ ਨੂੰ ਪੰਜਾਬ 'ਚ ਕਿਵੇਂ ਫਸਾ ਰਹੀ ਹੈ, ਸੁਣੋ।
ये आम आदमी पार्टी का वादा रहा है कि जो जो कच्चे कर्मचारी किसी भी सरकारी विभाग में काम कर रहे हैं, उनको आम आदमी पार्टी की सरकार पक्का करेगी। इसी के तहत पंजाब सरकार में लगातार जो कॉन्ट्रैक्ट के टीचर्स हैं, उनको पक्का किया जा रहा है। जो वादा प्रधानमंत्री नरेंद्र मोदी जी ने खुद किया कि पहली कैबिनेट की मीटिंग में दिल्ली की हर महिला को 2500 रुपए की राशि देने की योजना पास की जाएगी और आ जाएगी। मोदी जी ने गारंटी ली थी दिल्ली में प्रचार के दौरान। पहली कैबिनेट की मीटिंग हो गई, लेकिन उसमें 2500 की स्कीम पास नहीं हुई।
ਹੁਣ ਇਹ ਵੀਡੀਓ ਭਗਵੰਤ ਮਾਨ ਸਰਕਾਰ ਨੂੰ ਪੰਜਾਬ 'ਚ ਕਿਵੇਂ ਫਸਾ ਰਹੀ ਹੈ, ਇਹਦੇ ਬਾਰੇ ਗੌਰ ਨਾਲ ਸੁਣਿਓ, ਆਪਣਾ ਕਮੈਂਟ ਜ਼ਰੂਰ ਲਿਖਿਓ। ਤੇ ਆਪਾਂ ਤੁਹਾਨੂੰ ਦੂਜੀ ਵੀਡੀਓ ਦਿਖਾਉਣੀ ਹੈ ਜਿਹਦੇ ਵਿੱਚ ਬਿਕਰਮਜੀਤ ਮਜੀਠੀਆ ਭਗਵੰਤ ਮਾਨ ਨੂੰ ਖਾਧੀ ਪੀਤੀ ਦੇ ਵਿੱਚ ਕੰਮ ਕਰਨ ਵਾਲਾ ਕਿਵੇਂ ਸਾਬਤ ਕਰ ਰਿਹਾ ਹੈ। ਆਹ ਵੇਖੋ, ਵੀਡੀਓ ਤੁਸੀਂ ਜਿਹੜੀ ਵੇਖੀ ਹੈ, ਇਹਦੇ ਵਿੱਚ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਕਹਿ ਰਹੀ ਹੈ, ਜਿਹੜੀ ਬੀਜੇਪੀ ਦੀ ਸਰਕਾਰ ਬਣੀ ਹੈ ਦਿੱਲੀ ਦੇ ਵਿੱਚ, ਉਹ ਕਹਿੰਦੀ ਹੈ ਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹ ਤੁਰੰਤ ਪੱਕੇ ਕਰੋ। ਉਹ ਕਹਿੰਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਅਸੀਂ ਪੰਜਾਬ 'ਚ ਵੀ ਸਾਰੇ ਕੱਚੇ ਮੁਲਾਜ਼ਮ ਪੱਕੇ ਕਰ ਦਿੱਤੇ ਤੇ ਦਿੱਲੀ 'ਚ ਵੀ ਕੀਤੇ, ਤੇ ਹੁਣ ਜਿਹੜਾ ਥੋੜਾ ਬਹੁਤ ਕੰਮ ਰਹਿੰਦਾ ਹੈ ਉਹ ਬੀਜੇਪੀ ਦੀ ਸਰਕਾਰ ਨੂੰ ਕਰਨਾ ਚਾਹੀਦਾ ਹੈ। ਤੇ ਇਸੇ ਆਤਿਸ਼ੀ ਨੇ ਇਹ ਵੀ ਕਿਹਾ ਕਿ 2500 ਰੁਪਈਆ ਮਹੀਨਾ ਦੇਣ ਦਾ ਵਾਅਦਾ ਕਰਕੇ ਬੀਜੇਪੀ ਸਰਕਾਰ ਬਣੀ ਹੈ ਤੇ ਹੁਣ ਪਹਿਲੇ ਮਹੀਨੇ ਪਹਿਲੀ ਮੀਟਿੰਗ ਦੇ ਵਿੱਚ ਔਰਤਾਂ ਨੂੰ 2500 ਰੁਪਈਆ ਮਹੀਨਾ ਦੇਣਾ ਚਾਹੀਦਾ ਹੈ। ਹੁਣ ਇਹ ਦੋਵੇਂ ਗੱਲਾਂ ਭਗਵੰਤ ਮਾਨ ਸਾਹਿਬ ਨੂੰ ਬੁਰੀ ਤਰ੍ਹਾਂ ਫਸਾਉਂਦੀਆਂ ਨੇ। ਪਹਿਲੀ ਤਾਂ ਗੱਲ, ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮ ਸਾਰੇ ਡਿਪਾਰਟਮੈਂਟਾਂ, ਸਾਰੇ ਮਹਿਕਮਿਆਂ 'ਚ ਨੇ ਤੇ ਉਹ ਚੀਕ ਰਹੇ ਨੇ, ਧਰਨੇ ਲਾ ਰਹੇ ਨੇ ਵੀ ਸਾਨੂੰ ਪੱਕੇ ਕਰੋ। ਕਈ ਮਹਿਕਮਿਆਂ ਦੇ ਵਿੱਚੋਂ ਤਾਂ ਕੱਚੇ ਮੁਲਾਜ਼ਮ ਕੱਢੇ ਜਾ ਰਹੇ ਨੇ।
ਹੁਣ ਤੁਸੀਂ ਦੇਖੋ, ਰੋਡਵੇਜ਼ 'ਚ ਕੱਚੇ ਮੁਲਾਜ਼ਮ ਨੇ ਜਿਹੜੇ, ਉਹਨਾਂ ਨੇ ਕਿੰਨੀ ਵਾਰ ਹੜਤਾਲ ਕੀਤੀ, ਤਿੰਨ ਤਿੰਨ ਦਿਨ ਬੱਸਾਂ ਦੀ ਹੜਤਾਲ ਰੱਖੀ। ਸਰਕਾਰੀ ਹਸਪਤਾਲਾਂ 'ਚ ਕੱਚੇ ਮੁਲਾਜ਼ਮ ਨੇ, ਡੀਸੀ ਦਫ਼ਤਰਾਂ 'ਚ ਕੱਚੇ ਮੁਲਾਜ਼ਮ ਨੇ, ਸਕੂਲਾਂ 'ਚ ਕੱਚੇ ਮੁਲਾਜ਼ਮ ਨੇ, ਕਾਲਜਾਂ 'ਚ ਕੱਚੇ ਮੁਲਾਜ਼ਮ ਨੇ ਤੇ ਲੱਖਾਂ ਮੁਲਾਜ਼ਮ ਠੇਕੇ ਤੇ ਕੱਚੇ ਰੱਖੇ ਹੋਏ ਨੇ, ਆਊਟਸੋਰਸ ਰਾਹੀਂ ਰੱਖੇ ਨੇ। ਭਗਵੰਤ ਮਾਨ ਸਰਕਾਰ ਨੇ ਪੱਕੇ ਨਹੀਂ ਕੀਤੇ, ਅੱਜ ਵੀ ਕੱਚੇ ਨੇ, ਤੁਸੀਂ ਸਾਰੇ ਜਾਣਦੇ ਹੋ। ਹੁਣ ਆਤਸ਼ੀ ਦਿੱਲੀ 'ਚ ਇਹ ਦਾਅਵਾ ਕਰ ਰਹੀ ਹੈ ਵੀ ਅਸੀਂ ਤਾਂ ਕਰਤੇ, ਕੀ ਸੱਚੀ ਕਰਤੇ? ਵੇਖੋ, ਜੇ ਦਾਅਵਾ ਕੀਤਾ ਤਾਂ ਫਿਰ ਕਰੋ ਪੱਕੇ। ਅਸੀਂ ਦੱਸਦੇ ਹਾਂ ਕਿ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਡਿਪਾਰਟਮੈਂਟ 'ਚ ਕਿੰਨੇ ਕੱਚੇ ਮੁਲਾਜ਼ਮ ਨੇ। ਪਹਿਲਾਂ ਤਾਂ ਭੈਣਾਂ ਭਰਾ ਜਿਹੜੇ ਤੁਸੀਂ ਦੇਖ ਰਹੇ ਹੋ ਨਾ ਇਹ ਵੀਡੀਓ, ਇਹਦੇ ਥੱਲੇ ਕਮੈਂਟ ਲਿਖਿਓ, ਕਿੰਨੇ ਮੁਲਾਜ਼ਮ ਨੇ ਪੰਜਾਬ 'ਚ ਕੱਚੇ, ਕਿਹੜੇ-ਕਿਹੜੇ ਡਿਪਾਰਟਮੈਂਟਾਂ 'ਚ ਨੇ। ਤੇ ਦੂਜੀ ਗੱਲ, ਜਿੰਨੇ ਭੈਣਾਂ ਭਰਾ ਤੁਸੀਂ ਦੇਖ ਰਹੇ ਹੋ, ਸ਼ੇਅਰ ਕਰਕੇ ਉਹਨਾਂ ਭੈਣਾਂ ਭਰਾਵਾਂ ਤੱਕ ਭੇਜਿਓ ਜਿਹੜੇ ਕੱਚੇ ਨੇ, ਤਾਂ ਕਿ ਉਹ ਇਸ ਜਿਹੜੀ ਭੈਣ ਆਤਸ਼ੀ ਹੈ ਇਹਨੂੰ ਇਹ ਦਿਖਾ ਸਕਣ ਵੀ ਪੰਜਾਬ 'ਚ ਕਿੰਨੇ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਵਿੱਚ ਕੱਚੇ ਮੁਲਾਜ਼ਮ ਨੇ, ਜਿਹੜੇ ਦੁੱਖ ਭੋਗ ਰਹੇ ਨੇ, ਸੰਤਾਪ ਭੋਗ ਰਹੇ ਨੇ, ਜਿਹੜੇ ਮਾਮੂਲੀ ਤਨਖਾਹਾਂ ਤੇ ਕੰਮ ਕਰ ਰਹੇ ਨੇ, ਜਿਨ੍ਹਾਂ ਦੇ ਬੁਰੇ ਹਾਲਾਤ ਨੇ। ਇਹ ਗੱਲ ਜਿਹੜੀ ਉਹ ਬੋਲ ਰਹੀ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਲਈ ਵੀ ਹੈ। ਹੁਣ 2500 ਰੁਪਈਆ ਉਹ ਕਹਿੰਦੇ ਕਿ ਬੀਜੇਪੀ ਨੇ ਕਿਹਾ ਸੀ ਦਿੱਲੀ 'ਚ ਮਹਿਲਾਵਾਂ ਨੂੰ ਦੇਵਾਂਗੇ, ਔਰਤਾਂ ਨੂੰ ਦੇਵਾਂਗੇ, ਤੇ ਹੁਣ ਦਿਓ ਕਹਿੰਦੇ ਪਹਿਲੇ ਮਹੀਨੇ। ਤਾਂ ਇਹ ਭੈਣ ਆਤਸ਼ੀ ਨੂੰ ਪੁੱਛਣਾ ਚਾਹੁੰਦੇ ਆ, ਭੈਣ ਜੀ, ਪੰਜਾਬ 'ਚ ਭਗਵੰਤ ਮਾਨ ਸਰਕਾਰ ਤੁਹਾਡੀ ਹੈ, ਉਹਨੂੰ ਵੀ ਬੇਨਤੀ ਕਰ ਦਿਓ ਥੋੜੀ ਜੀ, ਪੰਜਾਬ ਦੀਆਂ ਬੀਬੀਆਂ ਨੂੰ ਵੀ ਦੇ ਦਿਓ। ਧੇਲੀ ਨਹੀਂ ਦਿੱਤੀ ਅੱਜ ਤੱਕ, 3 ਸਾਲ ਬੀਤ ਗਏ ਨੇ। ਉਹਨਾਂ ਤੋਂ ਤਿੰਨਾਂ ਦਿਨਾਂ 'ਚ ਕਹੀ ਜਾਂਦੇ ਹੋ, ਕਹਿਣਾ ਵੀ ਬਣਦਾ, ਉਹਨਾਂ ਨੇ ਵੀ ਵਾਅਦਾ ਕੀਤਾ। ਬੀਜੇਪੀ ਨੇ ਵੀ ਬਹੁਤ ਵਾਰ ਟਰਪਲ ਮਾਰੇ ਨੇ ਲੋਕਾਂ ਨੂੰ, ਉਹਨੂੰ ਵੀ ਘੇਰਨਾ ਬਣਦਾ ਹੈ। ਪਰ ਪੰਜਾਬ 'ਚ ਤੁਸੀਂ ਹੋ, ਤੁਸੀਂ ਪੰਜਾਬ 'ਚ ਕਿੰਨੇ ਦੇ ਦਿੱਤੇ ਲੋਕਾਂ ਨੂੰ, ਕਿੰਨੀਆਂ ਔਰਤਾਂ ਨੂੰ, ਕਿੰਨੇ ਮਹੀਨਿਆਂ ਤੋਂ, ਕਿੰਨੇ ਸਾਲਾਂ ਤੋਂ, ਇਹਦੇ ਤੇ ਜਰਾ ਤੁਸੀਂ ਵੀ ਬੋਲ ਦਿਓ। ਹੁਣ ਆ ਅਗਲੀ ਵੀਡੀਓ ਤੁਹਾਨੂੰ ਦਿਖਾਉਣੇ ਆ। ਇਹ ਵੀਡੀਓ ਹੈ ਜੀ ਡੋਨਾਲਡ ਟਰੰਪ ਦੀ। ਡੋਨਾਲਡ ਟਰੰਪ ਨੇ ਇੱਕ ਐਸਾ ਬੰਬ ਬਿਆਨ ਦਿੱਤਾ ਹੈ ਜਿਹਨੇ ਬੀਜੇਪੀ ਤੇ ਨਰਿੰਦਰ ਮੋਦੀ ਸਾਹਿਬ ਦੀ ਬੋਲਤੀ ਬੰਦ ਕਰ ਦਿੱਤੀ ਹੈ। ਪਿਛਲੇ ਦਿਨੀ ਇੱਕ ਰੌਲਾ ਪਿਆ ਪੰਜਾਬ 'ਚ, ਇੰਡੀਆ 'ਚ ਰੌਲਾ ਪਿਆ ਕਿ ਅਮਰੀਕਾ ਵੱਲੋਂ ਇਲੈਕਸ਼ਨ ਦੇ ਟਾਈਮ ਪਾਰਟੀਆਂ ਨੂੰ 21 ਮਿਲੀਅਨ ਡਾਲਰ ਆਏ ਨੇ, ਤੇ ਬੀਜੇਪੀ ਉਸ ਦਿਨ ਤੋਂ ਕਹਿ ਰਹੀ ਸੀ ਵੀ ਇਹ ਤਾਂ ਕਾਂਗਰਸ ਨੂੰ ਆਏ ਨੇ, ਇਹਨਾਂ ਨੇ ਇੰਜ ਕੀਤਾ। ਤਾਂ ਹੁਣ ਜਿਹੜੇ ਡੋਨਾਲਡ ਟਰੰਪ ਨੇ, ਅਮਰੀਕਾ ਦੇ ਰਾਸ਼ਟਰਪਤੀ, ਉਹਨਾਂ ਬਾਏ ਨੇਮ ਮੋਦੀ ਸਾਹਿਬ ਨੂੰ ਘੇਰ ਲਿਆ। ਉਹਨਾਂ ਨੇ ਖੁਲਾਸਾ ਹੀ ਕਰਤਾ। ਉਹ ਕਹਿੰਦੇ ਕਿ my friend Narendra Modi, ਉਹਨਾਂ ਨੂੰ ਇਹ ਪੈਸੇ ਗਏ ਨੇ, my friend ਕਹਿ ਕੇ ਕਿਹਾ। ਆ ਜਰਾ ਸੁਣ ਲਓ ਵੀਡੀਓ, ਬਾਕੀ ਗੱਲ ਆਪਾਂ ਫੇਰ ਕਰਦੇ।
And $21 million going to my friend Prime Minister Modi in India for voter turnout. We're giving 21 million for voter turnout in India. What about us? I want voter turnout too, Governor.
ਹੁਣ ਪਿਆਰਿਓ, ਤੀਜੀ ਵੀਡੀਓ ਤੁਹਾਨੂੰ ਦਿਖਾਉਣੇ ਆ। ਦੇਖੋ, ਪਹਿਲਾਂ ਜਿਹੜੀ ਟਰੰਪ ਨੇ ਬੋਲਿਆ, ਉਹਦੇ ਬਾਰੇ ਗੱਲ ਕਰ ਲਈਏ ਥੋੜੀ ਜੀ। ਹੁਣ ਦੇਖੋ, ਹੁਣ ਬੀਜੇਪੀ ਕੀ ਬੋਲੇਗੀ? ਬੀਜੇਪੀ ਤਾਂ ਪਿਛਲੇ ਦਿਨਾਂ ਦੀ ਰੌਲਾ ਪਾ ਰਹੀ ਸੀ ਤੇ ਨਾਲ ਜਿਹੜਾ ਪਾਲਤੂ ਮੀਡੀਆ, ਉਹ ਵੀ ਪੂਰੇ ਜ਼ੋਰ ਨਾਲ ਬੋਲ ਰਿਹਾ ਸੀ ਕਿ ਇਹ ਕਾਂਗਰਸ ਨੂੰ ਦਿੱਤੇ ਹੋਣਗੇ। ਹੁਣ ਕਾਂਗਰਸ ਫਸਦੀ ਹੈ ਤਾਂ ਟਰੰਪ ਸਾਹਿਬ ਨੇ ਟਾਈਮ ਤੇ ਹੀ ਸਾਰੀ ਪਟਾਰੀ ਖੋਲਤੀ। ਹੁਣ ਕੱਲ ਦਾ ਉਹ ਮੀਡੀਆ ਵਿਚਾਰਾ, ਉਹ ਵੀ ਚੁੱਪ ਹੈ, ਬੀਬਾ ਰਾਣਾ ਬਣ ਗਿਆ, ਬੀਜੇਪੀ ਵੀ ਬੀਬੀ ਰਾਣੀ ਬਣ ਗਈ ਹੈ ਤੇ ਮੋਦੀ ਸਾਹਿਬ ਹੋਰੀ ਤਾਂ ਹੁਣ ਬੋਲਣਗੇ ਕੀ? ਹੁਣ ਬੋਲੋ, ਉਹਨੇ ਤਾਂ ਕਰਤਾ ਖੁਲਾਸਾ। ਪਰ ਤੁਸੀਂ ਆਪਣਾ ਕਮੈਂਟ ਲਿਖੋ ਜਿੰਨੇ ਭੈਣਾਂ ਭਰਾ ਦੇਖਦੇ ਹੋ, ਹੁਣ ਬੀਜੇਪੀ ਇਹਦੇ ਤੇ ਕੀ ਬੋਲੇਗੀ? ਹੁਣ ਅਗਲੀ ਆ ਤੀਜੀ ਵੀਡੀਓ ਹੈ। ਇਹ ਤੀਜੀ ਵੀਡੀਓ ਅੱਜ ਜਿਹੜਾ ਬਿਕਰਮ ਮਜੀਠੀਆ ਹੈ, ਉਹਨੇ ਜਾਰੀ ਕੀਤੀ ਹੈ ਫੇਸਬੁੱਕ ਤੇ। ਉਹ ਕਹਿੰਦਾ ਹੈ ਕਿ ਇਹ ਜਿਹੜਾ ਭਗਵੰਤ ਮਾਨ ਸਰਕਾਰ ਹੈ, ਸਿੱਧੀ ਗੱਲ ਉਹਨੇ ਕਹੀ ਹੈ, ਕਹਿੰਦਾ ਖਾਧੀ ਪੀਤੀ ਚ ਭਗਵੰਤ ਮਾਨ ਇਹੋ ਜਿਹੇ ਫੈਸਲੇ ਲੈ ਜਾਂਦਾ ਹੈ ਜਿਹੜੇ ਬਾਅਦ ਦੇ ਵਿੱਚ ਇਹਨਾਂ ਨੂੰ ਬੋਲਣ ਜੋਗਾ ਨਹੀਂ ਛੱਡਦੇ।
ਅਖਬਾਰ 'ਚ ਸਾਰਿਆਂ ਨੇ ਪੜ੍ਹਿਆ ਹੀ ਹੈ ਕਿ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦੀ ਚੀਫ ਮਿਨਿਸਟਰੀ ਦਾ ਹਾਲ ਵੇਖ ਲਓ ਕਿ ਪਿਛਲੇ 2 ਸਾਲਾਂ ਤੋਂ ਲਗਭਗ ਸਾਡੇ ਇੱਥੋਂ ਮਾਝੇ ਦੇ ਵਜ਼ੀਰ ਨੇ ਕੁਲਦੀਪ ਧਾਲੀਵਾਲ ਸਾਹਿਬ, ਉਹਨਾਂ ਨੂੰ ਇੱਕ ਮਹਿਕਮਾ ਦਿੱਤਾ ਸੀ ਪ੍ਰਸ਼ਾਸਨਿਕ ਸੁਧਾਰ ਦਾ, ਐਡਮਿਨਿਸਟ੍ਰੇਟਿਵ ਰਿਫਾਰਮਸ ਦਾ, ਤੇ ਉਹ ਆਪਦੇ ਆਪ ਨੂੰ ਉਸ ਮਹਿਕਮੇ ਦੇ ਵਜ਼ੀਰ ਸਮਝੀ ਗਏ ਆ। ਮਗਰ ਅੱਜ ਉਹ ਅਸਲੀਅਤ ਸਾਹਮਣੇ ਆਈ ਕਿ ਉਹਨਾਂ ਨੂੰ ਉਹ ਮਹਿਕਮਾ ਅਲਾਟ ਹੀ ਨਹੀਂ ਹੋਇਆ ਸੀ, ਸਰਕਾਰ 'ਚ ਉਹ ਮਹਿਕਮਾ ਐਗਜ਼ਿਸਟ ਹੀ ਨਹੀਂ ਕਰਦਾ ਸੀ। ਅੱਜ ਜਾ ਕੇ ਗਵਰਨਰ ਸਾਹਿਬ ਤੋਂ ਸਾਈਨ ਕਰਾਏ ਔਰ ਸਾਈਨ ਕਰਾ ਕੇ ਆਰਡਰ ਦਿੱਤੇ ਗਏ ਆ ਕਿ ਇਹ ਵੀ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਵੀ ਇੱਕ ਮਹਿਕਮਾ ਹੈ। ਮੈਂ ਪੁੱਛਣਾ ਚਾਹੁੰਦਾ ਧਾਲੀਵਾਲ ਸਾਹਿਬ ਨੂੰ ਕਿ 20 ਮਹੀਨੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਇੱਕ ਮਹਿਕਮੇ ਦੇ ਵਜ਼ੀਰ ਸੀ ਤੇ ਉਹਦੀ ਕਿਹੜੀ ਮੀਟਿੰਗ ਹੋਈ, ਕਿਹੜੇ ਅਫਸਰ ਸੱਦੇ, ਕੀ ਐਡਮਿਨਿਸਟ੍ਰੇਟਿਵ ਰਿਫਾਰਮਸ ਲੈ ਕੇ ਆਏ ਹੋ ਤੁਸੀਂ ਜਿਹਦੇ ਨਾਲ ਲੋਕਾਂ ਦਾ ਭਲਾ, ਪਿੰਡਾਂ 'ਚ ਬੈਠੇ ਲੋਕਾਂ ਦਾ ਜਾਂ ਸ਼ਹਿਰਾਂ 'ਚ ਬੈਠੇ ਲੋਕਾਂ ਦਾ ਭਲਾ ਹੋ ਸਕਿਆ ਹੋਵੇ? ਇਸ ਲਈ ਹਾਲਾਤ ਬਦਲਾਵ ਦੇ ਇਹ ਬਣੇ ਨੇ ਕਿ ਜਿਨ੍ਹਾਂ ਵਜ਼ੀਰਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲ ਮਹਿਕਮਾ ਕੀ ਹੈ, ਤੇ ਫਿਰ ਮਹਿਕਮਾ ਚਲਾਉਣਾ ਕਿਹੜਾ? ਔਰ ਅੱਜ ਇਹ ਸਾਰੀ ਗੱਲ ਦੀ ਪੋਲ ਗਵਰਨਰ ਸਾਹਿਬ ਦੇ ਹੁਕਮਾਂ ਰਾਹੀਂ ਅੱਜ ਇਹ ਸਾਹਮਣੇ ਆਈ ਹੈ ਲੋਕਾਂ ਦੇ ਕਿ ਵਜ਼ੀਰ ਸਾਹਿਬ ਆਪਦੇ ਆਪ ਨੂੰ ਦੋ ਤਿੰਨ ਮਹਿਕਮਿਆਂ ਦੇ ਵਜ਼ੀਰ ਸਮਝੀ ਗਏ। ਅਸਲ 'ਚ ਤਾਂ ਮਹਿਕਮਾ ਸੀ ਕੋਈ ਨਹੀਂ, ਸਰਕਾਰ 'ਚ ਹੀ ਮਹਿਕਮਾ ਨਹੀਂ ਸੀ। ਹੁਣ ਮਹਿਕਮਾ ਬਣਿਆ, ਹੁਣ ਵੇਖੋ ਕੀ ਚੰਦ ਚਾੜਦੇ ਆ। ਵੈਸੇ ਤਾਂ ਹਾਲਾਤ ਜੋ ਪੰਜਾਬ ਦੇ
ਕੀ ਕਿਹਾ ਉਹਨੇ? ਕਹਿੰਦਾ ਵੀ ਜਿਹੜਾ ਮਹਿਕਮਾ ਹੈ ਹੀ ਨਹੀਂ ਸੀ ਸਰਕਾਰ 'ਚ, ਉਸ ਮਹਿਕਮੇ ਦਾ ਕੁਲਦੀਪ ਧਾਲੀਵਾਲ ਨੂੰ ਮੰਤਰੀ ਬਣਾਇਆ ਹੋਇਆ ਸੀ। 20 ਮਹੀਨੇ ਉਹ ਮੰਤਰੀ ਰਹਿ ਗਿਆ, ਹੁਣ ਪਤਾ ਲੱਗਿਆ ਵੀ ਉਹ ਤਾਂ ਮਹਿਕਮਾ ਹੀ ਹੈ ਨਹੀਂ ਸੀ ਜਿਹਦਾ ਉਹਨੂੰ ਮੰਤਰੀ ਬਣਾਇਆ ਸੀ। ਬਿਕਰਮ ਮਜੀਠੀਆ ਕਹਿ ਰਿਹਾ। ਵੈਸੇ ਮਜੀਠੀਆ ਹੋਰਾਂ ਤੇ ਵੀ ਬਹੁਤ ਸਵਾਲ ਨੇ, ਇੱਕੋ ਥਾਲੀ ਦੇ ਚੱਟੇ ਵੱਟੇ ਹੀ ਨੇ ਸਾਰੇ, ਪਰ ਅੱਜ ਜਿਹੜਾ ਸਵਾਲ ਮਜੀਠੀਆ ਨੇ ਉਠਾਇਆ ਨਾ, ਇਹ ਚਰਚਾ ਬਣ ਰਿਹਾ, ਕਿਉਂਕਿ ਇਹ ਗੱਲ ਤਾਂ ਕਾਫੀ ਹੱਦ ਤੱਕ ਸਾਹਮਣੇ ਆਈ ਹੈ। ਖੁਦ ਵੀ ਕਬੂਲਿਆ ਮੰਤਰੀ ਸਾਹਿਬ ਨੇ ਵੀ ਉਹ ਮਹਿਕਮਾ ਜਿਹੜਾ ਹੈ ਉਹ ਉਸ ਤਰ੍ਹਾਂ ਨਹੀਂ ਸੀ ਜਿਹਦਾ ਉਹਨਾਂ ਨੂੰ ਮੁਖੀ ਲਾਇਆ ਸੀ। ਮਜੀਠੀਆ ਨੇ ਕਿਹਾ, ਕਹਿੰਦਾ ਜਿਹੜਾ ਮਹਿਕਮਾ ਹੈ ਨਹੀਂ ਸੀ ਉਹਦੀਆਂ ਕੋਈ 20 ਮਹੀਨਿਆਂ 'ਚ ਮੀਟਿੰਗਾਂ ਨਹੀਂ ਹੋਈਆਂ, ਉਹਦੇ ਕੋਈ ਸੈਕਟਰੀ ਨਹੀਂ ਸੀ, ਤਾਂ ਫਿਰ ਮੰਤਰੀ ਸਾਹਿਬ ਕਿਹਦੀਆਂ ਕਿਹੜੇ ਸੈਕਟਰੀਆਂ ਦੀਆਂ ਮੀਟਿੰਗਾਂ ਲੈਂਦੇ ਰਹੇ, ਕਿਹੜੇ ਮਹਿਕਮੇ ਦੇ ਅਮਲੇ ਫੈਲੇ ਨੂੰ ਹਦਾਇਤਾਂ ਦਿੰਦੇ ਰਹੇ, ਕਿੱਥੇ ਰਿਕਾਰਡ ਦੇ ਵਿੱਚ ਉਹ ਮੀਟਿੰਗਾਂ ਲਿਖਦੇ ਰਹੇ, ਕਿਉਂਕਿ ਉਹ ਮਹਿਕਮਾ ਹੀ ਨਹੀਂ ਸੀ। ਇਹ ਸਵਾਲ ਬਿਕਰਮ ਮਜੀਠੀਆ ਨੇ ਚੁੱਕੇ ਨੇ। ਤੁਸੀਂ ਦੱਸਿਓ ਕਿ ਮਜੀਠੀਆ ਠੀਕ ਕਹਿ ਰਹੇ ਨੇ? ਦੇਖੋ, ਇਹਦੇ ਤੇ ਭਗਵੰਤ ਮਾਨ ਸਾਹਿਬ ਵੀ ਬੋਲੇ। ਉਹ ਕਹਿੰਦੇ ਵੀ ਦੇਖੋ, ਮਹਿਕਮਾ ਤਾਂ ਹੈ, ਪਰ ਇਹਦਾ ਨਾਂ ਜਿਹੜਾ ਉਹ ਬਦਲਿਆ ਜਾ ਚੁੱਕਾ ਹੈ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਮਾਨ ਸਾਹਿਬ ਠੀਕ ਕਹਿ ਰਹੇ ਨੇ ਜਾਂ ਜਿਹੜੀ ਦੂਜੀ ਗੱਲ ਆ ਰਹੀ ਹੈ ਉਹ ਠੀਕ ਹੈ? ਦੇਖੋ, ਬਾਕੀ ਸਾਰੀਆਂ ਗੱਲਾਂ ਛੋਟੀਆਂ ਨੇ, ਮਹਿਕਮਾ ਕੋਈ ਹੈ ਸੀ ਕਿ ਨਹੀਂ ਸੀ। ਮੁੱਖ ਸਵਾਲ ਜੇ ਮੇਰੇ ਤੋਂ ਪੁੱਛੋ, ਮੈਨੂੰ ਇੰਜ ਲੱਗਦਾ ਕਿ ਭਗਵੰਤ ਮਾਨ ਸਰਕਾਰ ਜਿੰਨੇ ਵੱਡੇ ਦਾਅਵੇ ਕਰਕੇ ਆਈ ਸੀ ਉਹ ਸਾਰਿਆਂ ਤੇ ਫੇਲ ਹੋਈ ਹੈ। ਗੁੱਸਾ ਨਾ ਕਰਿਓ, ਤੁਸੀਂ ਦੱਸ ਦਿਓ ਕੀ ਪੰਜਾਬ 'ਚ ਨਸ਼ਾ ਖਤਮ ਹੋ ਗਿਆ? ਕੀ ਪੰਜਾਬ 'ਚ ਬੇਰੁਜ਼ਗਾਰੀ ਖਤਮ ਹੋ ਗਈ? ਕੀ ਪੰਜਾਬ 'ਚ ਜਿਹੜੇ ਮੁੰਡੇ ਕੁੜੀਆਂ ਬਾਹਰ ਜਾਂਦੇ ਸੀ ਇੱਥੋਂ ਦੁਖੀ ਹੋ ਕੇ ਉਹ ਜਾਣੋਂ ਹਟ ਗਏ? ਕੀ ਪੰਜਾਬ 'ਚ ਕਿਸਾਨਾਂ ਨੂੰ 5 ਮਿੰਟਾਂ 'ਚ ਐਮਐਸਪੀ ਮਿਲ ਗਈ? ਕੀ ਇੱਥੇ ਮਜ਼ਦੂਰਾਂ ਦੀ ਜ਼ਿੰਦਗੀ 'ਚ ਕੋਈ ਸੁਧਾਰ ਆਏ? ਕੀ ਇੱਥੇ ਭ੍ਰਿਸ਼ਟਾਚਾਰ ਖਤਮ ਹੋ ਗਿਆ? ਕੀ ਇੱਥੇ ਕੋਈ ਬਹੁਤ ਵੱਡਾ ਬਦਲਾਅ, ਕ੍ਰਾਂਤੀ, ਇਨਕਲਾਬ, ਰੈਵੋਲੂਸ਼ਨ ਆ ਗਿਆ? ਇਹੀ ਦਾਅਵੇ ਕਰਕੇ ਤਾਂ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਸੀ। ਸਭ ਤੋਂ ਵੱਡਾ ਦਾਅਵਾ ਸੀ ਹਰ ਮਹੀਨੇ ਔਰਤਾਂ ਨੂੰ 1000 ਰੁਪਈਆ ਦਿਆ ਕਰਾਂਗੇ। ਦੇਖੋ, ਪੰਜਾਬ ਦੇ ਵਿੱਚ ਅੱਧੀ ਆਬਾਦੀ, ਅੱਧਾ ਸਮਾਜ ਸਾਡੀਆਂ ਮਾਵਾਂ, ਭੈਣਾਂ, ਧੀਆਂ, ਔਰਤਾਂ ਦਾ, ਤੇ ਅੱਧੀਆਂ ਵੋਟਾਂ ਸਿੱਧੀਆਂ ਇਸ ਚੱਕਰ 'ਚ ਪਈਆਂ, 1000 ਰੁਪਈਆ ਮਹੀਨਾ ਮਿਲਿਆ ਕਰੇਗਾ। ਜਿਹੜੇ ਘਰ 'ਚ ਦੋ ਔਰਤਾਂ ਤਾਂ ਹਰ ਘਰ 'ਚ ਹੀ ਹੁੰਦੀਆਂ ਨੇ, ਮਾਂ ਧੀ ਹੁੰਦੀਆਂ ਨੇ ਜਾਂ ਨੂੰਹ ਸੱਸ ਹੁੰਦੀਆਂ ਨੇ, 2000 ਰੁਪਈਆ ਮਹੀਨਾ ਆਏਗਾ। ਰਸੋਈ ਦੇ ਵਿੱਚ ਖੰਡ, ਪੱਤੀ, ਚਾਹ, ਤੇਲ, ਸਾਬਣ ਦਾ ਖਰਚਾ 2000 ਦਾ ਸੌਦਾ ਹੀ ਆਉਂਦਾ 4-5 ਮੈਂਬਰਾਂ ਵਾਲੇ ਪਰਿਵਾਰ ਦਾ, ਤਾਂ ਰਸੋਈ ਖਰਚਾ ਫ੍ਰੀ ਹੋ ਜਾਣਾ, ਲੋਕਾਂ ਨੂੰ ਐਂ ਲੱਗਦਾ ਸੀ। ਪਰ ਕੀ ਹੋਇਆ?
ਕੱਖ ਨਹੀਂ ਹੋਇਆ। ਹੁਣ ਜਿਸ ਤਰੀਕੇ ਦੇ ਨਾਲ ਦਿੱਲੀ ਦੀ ਮੁੱਖ ਮੰਤਰੀ ਜਿਹੜੀ ਆਤਸ਼ੀ ਹੈ, ਸਾਬਕਾ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੀ, ਉਹ ਬੀਜੇਪੀ ਨੂੰ ਘੇਰ ਰਹੀ ਹੈ। ਮੈਨੂੰ ਲੱਗਦਾ ਯਾਰ ਕਿ ਜਮਾਂ ਹੀ ਸੰਗ ਲਾਹ ਕੇ ਛਿੱਕੇ ਦੇ ਪਾਸੇ ਸੁੱਟਤੀ। ਆਤਸ਼ੀ ਭੈਣ ਜੀ, ਠੀਕ ਕਹਿ ਰਹੇ ਹੋ ਤੁਸੀਂ, ਬੀਜੇਪੀ ਨੂੰ ਪਹਿਲੀ ਮੀਟਿੰਗ 'ਚ ਦੇਣੇ ਚਾਹੀਦੇ ਨੇ ਪੈਸੇ, 2500 ਰੁਪਈਆ ਮਹੀਨਾ ਜਿਹੜਾ ਔਰਤਾਂ ਨੂੰ ਕਿਹਾ। ਹਾਂ, ਮੋਦੀ ਸਾਹਿਬ ਨੇ ਖੁਦ ਵੀ ਕਿਹਾ ਵੀ पहली ही ਮੀਟਿੰਗ में ये फैसला कर दिया जाएगा ਵੋਟਾਂ ਤੋਂ ਪਹਿਲਾਂ। ਪਰ ਮੋਦੀ ਸਾਹਿਬ, ਯਾਦ ਕਰਾ ਦਈਏ, ਉਹਨਾਂ ਨੇ ਤਾਂ 2014 ਦੇ ਵਿੱਚ ਪਹਿਲੀ ਵਾਰ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਕਿਸਾਨਾਂ ਨੂੰ ਵੀ ਕਿਹਾ ਸੀ कि किसान और मजदूर की कर्ज मुआफी का काम पार्लियामेंट की पहली ही मीटिंग में कर दिया जाएगा। ਸੇਮ ਸ਼ਬਦਾਵਲੀ, ਸੇਮ ਵਰਡਿੰਗ ਮੋਦੀ ਸਾਹਿਬ ਨੇ ਉਦੋਂ ਬੋਲੀ ਸੀ, ਅੱਜ ਤੱਕ ਉਹ ਤਾਂ ਹੋਇਆ ਨਹੀਂ। ਕਰਜ਼ ਮੁਆਫੀ ਤੇ ਐਮਐਸਪੀ ਗਰੰਟੀ ਦੀ ਮੰਗ ਲੈ ਕੇ ਤਾਂ ਡੱਲੇਵਾਲ ਮਰਨ ਵਰਤ ਤੇ ਬੈਠਾ, ਸ਼ੰਭੂ ਖਨੌਰੀ ਦਾ ਮੋਰਚਾ ਅੱਜ ਤੁਸੀਂ ਦੇਖ ਲਓ 13 ਮਹੀਨੇ ਹੋ ਚੱਲੇ ਨੇ ਲੱਗੇ ਨੂੰ, ਤੇ ਹੋਇਆ ਤਾਂ ਕੁਝ ਨਹੀਂ ਹੈ। ਸੋ ਅੱਜ ਜਿਹੜੀ ਗੱਲ ਆਤਸ਼ੀ ਬੋਲ ਰਹੀ ਹੈ, ਦਿੱਲੀ ਸਰਕਾਰ ਨੂੰ ਤਾਂ ਕਰਨੀ ਚਾਹੀਦੀ ਹੈ, ਪਰ ਭਗਵੰਤ ਮਾਨ ਸਰਕਾਰ ਨੂੰ ਕਿਉਂ ਨਹੀਂ ਕਰਨੀ ਚਾਹੀਦੀ, ਇਹ ਵੀ ਤਾਂ ਦੱਸੋ। ਕੀ ਪੰਜਾਬ ਦੀਆਂ ਔਰਤਾਂ ਨੂੰ 1000 ਰੁਪਈਆ ਮਹੀਨਾ ਦੀ ਲੋੜ ਨਹੀਂ? ਜਿਵੇਂ ਜਿਵੇਂ ਉਸ ਤੋਂ ਬਾਅਦ ਵੋਟਾਂ ਆਈਆਂ ਤਾਂ ਭਗਵੰਤ ਮਾਨ ਸਾਹਿਬ ਹੋਰਾਂ ਨੇ ਕਿਹਾ, ਰਾਸ਼ੀ ਵਧਾਤੀ ਸੀ, ਹੁਣ 1000 ਨਹੀਂ, ਉਹਨਾਂ ਨੇ ਕਹਿ ਦਿੱਤਾ ਸੀ ਲੋਕ ਸਭਾ ਚੋਣਾਂ ਵੇਲੇ ਵੀ ਅਸੀਂ 1100 ਦੇਵਾਂਗੇ। ਮਾਨ ਸਾਹਿਬ, ਵੈਸੇ ਨਾ ਬੜਾ ਦੁੱਖ ਹੋਇਆ ਯਾਰ, ਤੁਸੀਂ ਲੋਕਾਂ ਦੀਆਂ ਉਮੀਦਾਂ ਤੋੜਤੀਆਂ, ਵਿਸ਼ਵਾਸ ਹੀ ਕਤਲ ਕਰਤੇ ਤੁਸੀਂ। ਪੰਜਾਬ ਦੇ ਲੱਖਾਂ ਲੋਕਾਂ ਨੇ ਤੁਹਾਡੇ ਤੇ ਭਰੋਸਾ ਕੀਤਾ, ਤੁਸੀਂ ਬਾਅਦ ਚ ਇਹੋ ਜਿਹੀਆਂ ਕਹਾਣੀਆਂ ਪਾਉਂਦੇ ਰਹੇ ਵੀ ਜਿਸ ਦਿਨ ਅਸੀਂ ਦੇਣਾ ਸ਼ੁਰੂ ਕਰਤਾ, ਉਸ ਤੋਂ ਬਾਅਦ ਅਸੀਂ ਕਦੇ ਬੰਦ ਨਹੀਂ ਕਰਾਂਗੇ। ਤੇ ਦੇਣਾ ਕਦੋਂ ਆ ਤੁਸੀਂ? ਸਵਾਲ ਤਾਂ ਇਹ ਹੈ ਨਾ, ਦੇਣਾ ਕਦੋਂ ਆ? ਸੋ ਹੁਣ ਜਦ ਦਿੱਲੀ ਸਰਕਾਰ ਨੂੰ ਘੇਰ ਰਹੇ ਹੋ ਤਾਂ ਪੰਜਾਬ ਦੇ ਵਿੱਚ ਵੀ ਜਵਾਬ ਦਿਓ ਲੋਕਾਂ ਨੂੰ। ਪੰਜਾਬ ਦੇ ਲੋਕਾਂ ਨੂੰ ਮੈਂ ਕਹੂੰਗਾ, ਪੁੱਛੋ ਯਾਰ, ਕੀ ਕਹੋਗੇ ਤੁਸੀਂ? ਆਪਣਾ ਕਮੈਂਟ ਜ਼ਰੂਰ ਲਿਖ ਦਿਓ। ਬਹੁਤ ਮਿਹਰਬਾਨੀ।